ਪੰਜਾਬ ਦੇ ਮਾਲਵਾ ਖੇਤਰ ਦੇ ਪਿੰਡ ਰਾਮਪੁਰਾ ਦੇ ਵਿੱਚ ਦੁਪਹਿਰ ਦਾ ਸਮਾਂ ਹੈ। ਪਿੰਡ ਦੀਆਂ ਗਲੀਆਂ ਦੇ ਵਿੱਚ ਇੱਕ ਅਜੀਬ ਜਿਹਾ ਖਾਮੋਸ਼ ਤਣਾਅ ਫੈਲਿਆ ਹੈ, ਜਿਵੇਂ ਕਿਸੇ ਤੂਫਾਨ ਤੋਂ ਪਹਿਲਾਂ ਦੀ ਚੁੱਪ ਹੋਵੇ। ਪਿੰਡ ਦੇ ਚੌਂਕ ਵਿੱਚ ਸੈਂਕੜੇ ਪਿੰਡ ਵਾਸੀ ਇਕੱਠੇ ਹੋਏ ਹਨ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ, ਉਲਝਣ ਅਤੇ ਨਾਮ ਮਨਜ਼ੂਰੀ ਦੇ ਭਾਵ ਹਨ ਅਤੇ ਉਹ ਸਭ ਇੱਕ ਫੈਸਲੇ ਦੀ ਉਡੀਕ ਕਰ ਰਹੇ ਹਨ। ਉਹਨਾਂ ਦੇ ਸਾਹਮਣੇ ਖੜਾ ਹੈ ਪਿੰਡ ਦਾ ਸਰਪੰਚ, ਨਾਲ ਖੜਾ ਹੈ ਇੱਕ Nihang ਸਿੰਘਾਂ ਦਾ ਵੱਡਾ ਜੱਥਾ ਜੋ ਹੁਣੇ-ਹੁਣੇ ਇੱਕ ਕਾਰ ਦੇ ਵਿੱਚੋਂ ਥੱਲੇ ਉਤਰਿਆ ਹੈ। ਅਚਾਨਕ ਹੀ ਪਿੰਡ ਦੇ ਵਿੱਚੋਂ ਇੱਕ ਬਜ਼ੁਰਗ ਬੋਲਦਾ ਹੈ, ਬਿਲਕੁਲ ਗਲਤ ਹੈ, ਇਸ ਔਰਤ ਨੇ ਸਾਡੇ ਪਿੰਡ ਦੇ ਨਾਮ ਦਾ ਨਾਮ ਬਦਨਾਮ ਕੀਤਾ ਹੈ। ਆਪਣੇ ਹੀ ਮੁੰਡੇ ਦੇ ਬੱਚੇ ਨੂੰ ਜਨਮ ਦਿੱਤਾ, ਇਹੋ ਜਿਹੀ ਔਰਤ ਨੂੰ ਪਿੰਡ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਬਾਬਾ ਜੀ, ਤੁਸੀਂ ਆਪ ਫੈਸਲਾ ਕਰੋ, ਇਹੋ ਜਿਹੀ ਔਰਤ ਨੂੰ ਪਿੰਡ ਦੇ ਵਿੱਚ ਰਹਿਣ ਦਾ ਹੱਕ ਹੈ, ਸਮਾਜ ਦੇ ਵਿੱਚ ਰਹਿਣ ਦਾ ਹੱਕ ਹੈ ਜਾਂ ਨਹੀਂ? ਇੰਨਾ ਸੁਣ ਕੇ Nihang ਸਿੰਘਾਂ ਦੇ ਜਥੇ ਵਿੱਚੋਂ ਇੱਕ Nihang ਸਿੰਘ ਨੂੰ ਬੇਹੱਦ ਗੁੱਸਾ ਚੜ੍ਹਿਆ, ਇੱਕਦਮ ਰੋਹ ਦੇ ਵਿੱਚ ਬੋਲਿਆ, ਜੇਕਰ ਇਹੋ ਜਿਹੀ ਗੱਲ ਹੈ ਤਾਂ ਉਸ ਔਰਤ ਨੂੰ ਇੱਥੇ ਤੱਕ ਹੀ ਪੂਰੇ ਪੰਜਾਬ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਅੱਜ ਜੋ ਹੋ ਜਾਵੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਅਚਾਨਕ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ ਗਏ ਅਤੇ ਨਾਅਰੇ ਲਗਾਉਂਦੇ ਹੋਏ ਸਾਰੇ ਪਿੰਡ ਵਾਸੀ ਉਸ ਚੌਂਕ ਤੋਂ ਥੋੜ੍ਹੀ ਦੂਰ ਉਸ ਔਰਤ ਬਲਵਿੰਦਰ ਕੌਰ ਦੇ ਘਰ ਦੇ ਗੇਟ ਅੱਗੇ ਪਹੁੰਚ ਜਾਂਦੇ ਹਨ। Nihang ਸਿੰਘਾਂ ਵਿੱਚੋਂ ਇੱਕ Nihang ਸਿੰਘ ਰੋਹ ਦੇ ਵਿੱਚ ਆ ਕੇ ਆਪਣੀ ਲੱਤ ਦੇ ਨਾਲ ਗੇਟ ਗੇਟ ਨੂੰ ਤੋੜ ਦਿੰਦਾ ਹੈ। ਗੇਟ ਖੁੱਲ੍ਹ ਜਾਂਦਾ ਹੈ। ਅਚਾਨਕ ਹੀ ਅੰਦਰ ਦਿਖਦਾ ਹੈ ਇੱਕ ਔਰਤ ਤਕਰੀਬਨ ਪੰਜਾਹ ਸਾਲ ਦੀ ਇੱਕ ਨਵ ਜਨਮੇ ਬੱਚੇ ਨੂੰ ਆਪਣੀ ਛਾਤੀ ਨਾਲ ਲਗਾ ਕੇ ਸੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਵੇਂ ਕਿ ਸ਼ਾਇਦ ਇਸ ਘਟਨਾ ਤੋਂ ਉਸ ਨੂੰ ਕੋਈ ਫਰਕ ਨਾ ਪੈਂਦਾ ਹੋਵੇ ਜਾਂ ਇਸ ਫਿਰ ਇਸ ਘਟਨਾ ਤੋਂ ਅਣਜਾਣ ਬਣਨ ਦੀ ਉਹ ਕੋਸ਼ਿਸ਼ ਕਰ ਰਹੀ ਹੋਵੇ। ਅਚਾਨਕ ਹੀ ਬਲਵਿੰਦਰ ਸਿੰਘ ਦੇ ਸਾਹਮਣੇ ਲਗਭਗ ਅੱਧਾ ਪਿੰਡ ਅਤੇ ਉਹ Nihang ਸਿੰਘਾਂ ਦਾ ਜੱਥਾ ਸੀ, ਤਿਆਰ ਬਰ ਤਿਆਰ, ਨੀਲੇ ਬਾਣੇ ਦੇ ਵਿੱਚ ਚੰਗੇ ਉੱਚੇ ਦੁਮਾਲੇ ਅਤੇ ਹੱਥ ਦੇ ਵਿੱਚ ਵੱਡੀਆਂ ਕਿਰਪਾਨਾਂ ਨਾ ਫੜੇ, ਰੋਹ ਦੇ ਅੱਖਾਂ ਵਿੱਚ ਅੱਖਾਂ ਦੇ ਵਿੱਚ ਗੁੱਸਾ, ਅਚਾਨਕ ਬੋਲ ਪੈਂਦੇ ਹਨ ਕਿ ਇਹ ਸੱਚ ਹੈ ਬੀਬੀ, ਤੂੰ ਆਪਣੇ ਹੀ ਮੁੰਡੇ ਦੇ ਬੱਚੇ ਨੂੰ ਜਨਮ ਦਿੱਤਾ ਹੈ, ਇਹ ਭਲਾ ਕਿਵੇਂ ਹੋ ਸਕਦਾ ਹੈ? ਤੈਨੂੰ ਕੋਈ ਸ਼ਰਮ ਹਯਾ ਹੈ ਨਹੀਂ? ਤੂੰ ਮਰਿਆਦਾ ਦੇ ਵਿੱਚ ਨਹੀਂ ਰਹਿ ਸਕਦੀ? ਭਲਾ ਇਹੋ ਜਿਹੀ ਕੀ ਅੱਗ ਲੱਗੀ ਸੀ, ਆਪਣੇ ਹੀ ਮੁੰਡੇ ਦੇ ਬੱਚੇ ਨੂੰ ਤੂੰ ਜਨਮ ਦੇ ਦਿੱਤਾ? ਆਖਰ ਕਿਉਂ ਨਹੀਂ ਕੀਤਾ ਆਪਣੇ ਮੁੰਡੇ ਦਾ ਵਿਆਹ? ਤੂੰ ਆਪਣੇ ਮੁੰਡੇ ਦੇ ਬੱਚੇ ਨੂੰ ਖਿਡਾਉਂਦੀ, ਲੇਕਿਨ ਆਪ ਜੰਮਣ ਦੀ ਕੀ ਲੋੜ ਸੀ? ਇਹ ਬਿਲਕੁਲ ਨਾ ਕਾਬਲੇ ਬਰਦਾਸ਼ਤ ਹੈ, ਅਸੀਂ ਅਜਿਹਾ ਬਿਲਕੁਲ ਸਾਡੇ ਪੰਜਾਬ ਦੀ ਧਰਤੀ ਤੇ ਨਹੀਂ ਹੋਣ ਦੇਵਾਂਗੇ। ਬੀਬੀ ਨੇ ਬੋਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਚਾਨਕ ਹੀ ਪਿੰਡ ਦਾ ਇੱਕ ਬਜ਼ੁਰਗ ਬੋਲ ਉੱਠਿਆ, ਬਿਲਕੁਲ ਸਹੀ ਕਹਿ ਰਹੇ ਹੋ ਬਾਬਾ ਜੀ, ਅਸੀਂ ਤੈਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ। ਆਖਰ ਸਾਡੇ ਪਿੰਡ ਦੀ ਇੱਜ਼ਤ ਦਾ ਸਵਾਲ ਹੈ। ਜਾ, ਚਲੀ ਜਾ ਇੱਥੋਂ, ਬੰਨ੍ਹ ਲੈ ਆਪਣਾ ਬੋਰੀਆ ਬਿਸਤਰਾ, ਅਸੀਂ ਨਹੀਂ ਜਾਣਦੇ ਕਿੱਧਰ ਜਾਵੇਂਗੀ। ਬਸ ਇੱਥੋਂ ਦਫਾ ਹੋ ਜਾ, ਤੇਰੇ ਕਰਕੇ ਸਾਰੇ ਪਿੰਡ ਦਾ ਨਾਮ ਬਦਨਾਮ ਹੋ ਰਿਹਾ ਹੈ। ਲੇਕਿਨ ਜਿਵੇਂ ਹੀ ਬੀਬੀ ਬਲਵਿੰਦਰ ਕੌਰ ਨੇ ਬੋਲਣਾ ਸ਼ੁਰੂ ਕੀਤਾ, ਕੱਲੇ-ਕੱਲੇ ਦੀ ਹਿੰਮਤ ਜਵਾਬ ਦੇ ਗਈ। ਕਿਸੇ ਵੀ ਹਿੰਮਤ ਦੇ ਵਿੱਚ ਹਿੰਮਤ ਨਹੀਂ ਹੋਈ ਅੱਗੇ ਬੋਲ ਸਕੇ। ਅਚਾਨਕ ਹੀ ਉਸ ਦੀ ਗੱਲ ਸੁਣ ਕੇ Nihang ਸਿੰਘਾਂ ਦਾ ਜੱਥਾ ਭੁੱਬਾਂ ਮਾਰ ਕੇ ਰੋਣ ਲੱਗਾ ਤੇ ਬਾਬਾ ਸਤਨਾਮ ਸਿੰਘ, ਜੋ ਕਿ ਉਸ Nihang ਸਿੰਘ ਦੇ ਜੱਥੇ ਦੇ ਮੁਖੀ ਸਨ, ਉੱਚੀ ਉੱਚੀ ਕਰਕੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਆਖਰ ਅਜਿਹਾ ਕੀ ਕਹਿ ਦਿੱਤਾ ਉਸ ਔਰਤ ਨੇ? ਆਖਰਕਾਰ Nihang ਸਿੰਘ ਉਸ ਜਲੀਲ ਔਰਤ ਦੀ, ਅਜਿਹੀ ਔਰਤ ਦੀ ਜਿਸ ਨੇ ਆਪਣੇ ਹੀ ਮੁੰਡੇ ਦੇ ਬੱਚੀ ਨੂੰ ਜਨਮ ਦਿੱਤਾ, ਉਸ ਦੀ ਗੱਲ ਸੁਣ ਕੇ ਕਿਉਂ ਰੋ ਪਏ? ਆਖਰਕਾਰ ਉਸਨੇ ਅਜਿਹਾ ਕਿਉਂ ਕੀਤਾ? Nihang ਸਿੰਘ ਭਾਵੁਕ ਕਿਉਂ ਹੋਏ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਕੌਣ ਸੀ ਔਰਤ ਅਤੇ ਕਿਉਂ ਕੀਤਾ ਉਸਨੇ ਅਜਿਹਾ ਸਾਰਾ ਕੰਮ? ਕੀ ਸੀ ਉਸਦੀ ਮਜਬੂਰੀ ਜਾਂ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਸੀ ਜੋ ਕਿ ਸਾਰਿਆਂ ਤੋਂ ਲੁਕੀ ਹੋਈ ਸੀ? ਹਾਂਜੀ, ਕੱਲੀ ਕੱਲੀ ਗੱਲ ਤੁਹਾਨੂੰ ਜਾਣੂ ਕਰਵਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਨਤੀ ਹੈ ਕਿ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰੀ ਦੇ ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ। ਇਹ ਬੜੀ ਖਾਸ video. ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਵਸਿਆ ਪਿੰਡ ਰਾਮਪੁਰਾ ਆਪਣੀ ਸਾਂਝੀਵਾਲਤਾ, ਸਾਦਗੀ ਅਤੇ ਧਾਰਮਿਕ ਕਦਰਾਂ ਕੀਮਤਾਂ ਲਈ ਮਸ਼ਹੂਰ ਸੀ। ਇੱਥੋਂ ਦੇ ਲੋਕ ਪੁਰਾਤਨ ਰੀਤੀ ਰਿਵਾਜਾਂ ਨੂੰ ਬੜੇ ਸਤਿਕਾਰ ਨਾਲ ਨਿਭਾਉਂਦੇ। ਐਸੇ ਪਿੰਡ ਵਿੱਚ ਰਹਿੰਦੀ ਸੀ ਬੀਬੀ ਬਲਵਿੰਦਰ ਕੌਰ, ਜੋ ਆਪਣੇ ਇਕਲੌਤੇ ਪੁੱਤਰ ਜਸਪਾਲ ਸਿੰਘ ਦੇ ਨਾਲ ਰਹਿ ਰਹੀ ਸੀ। ਬੀਬੀ ਬਲਵਿੰਦਰ ਕੌਰ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਘਰ ਵਾਲੇ ਨੂੰ ਗਵਾ ਲਿਆ ਸੀ। ਉਦੋਂ ਤੋਂ ਉਸਨੇ ਆਪਣੀ ਸਾਰੀ ਜ਼ਿੰਦਗੀ ਆਪਣੇ ਪੁੱਤਰ ਜਸਪਾਲ ਨੂੰ ਪਾਲਣ ਦੇ ਅਤੇ ਉਸ ਨੂੰ ਹੀ ਸਮਰਪਿਤ ਕਰ ਦਿੱਤੀ ਸੀ। ਉਹ ਇੱਕ ਉੱਚ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਸੀ, ਜਿਨ੍ਹਾਂ ਦਾ ਗੁਜ਼ਾਰਾ ਖੇਤੀਬਾੜੀ ਅਤੇ ਕੁਝ ਜ਼ਮੀਨ ਦੇ ਠੇਕੇ ਤੋਂ ਚੱਲਦਾ ਸੀ। ਉਹ ਨਾ ਤਾਂ ਬਹੁਤ ਅਮੀਰ ਸਨ ਅਤੇ ਨਾ ਹੀ ਬਹੁਤੇ ਗਰੀਬ, ਇੱਕ ਸਮਾਨਜਨਕ ਅਤੇ ਸੁਖੀ ਜੀਵਨ ਬਤੀਤ ਕਰ ਰਹੇ ਸਨ। ਬੀਬੀ ਬਲਵਿੰਦਰ ਕੌਰ ਦੀਆਂ ਦੁਨੀਆ ਜਸਪਾਲ ਦੇ ਆਲੇ ਦੁਆਲੇ ਹੀ ਘੁੰਮਦੀ ਸੀ। ਉਸ ਨੂੰ ਲੱਗਦਾ ਵੀ ਜਸਪਾਲ ਦੀ ਜ਼ਿੰਦਗੀ ਦਾ ਇੱਕ ਇੱਕ ਉਹ ਸਹਾਰਾ ਹੈ, ਉਸ ਦੇ ਭਵਿੱਖ ਦੀ ਆਸ ਹੈ। ਜਸਪਾਲ ਸਿੰਘ ਇੱਕੀ ਸਾਲ ਦਾ ਇੱਕ ਗੱਭਰੂ ਨੌਜਵਾਨ ਸੀ। ਲੜਕਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਅਤੇ ਖੇਡਾਂ ਦੇ ਵਿੱਚ ਵੀ ਅੱਗੇ ਸੀ। ਉਹ ਇੱਕ ਨੇਕ ਦਿਲ ਅਤੇ ਸੱਭਿਅਕ ਨੌਜਵਾਨ ਸੀ ਜੋ ਆਪਣੀ ਮਾਂ ਦਾ ਬਹੁਤ ਆਦਰ ਕਰਦਾ। ਉਸ ਦਾ ਸੁਪਨਾ ਵੀ ਸੀ ਉਹ ਵੱਡਾ ਹੋ ਕੇ ਇੱਕ ਚੰਗੀ ਚੰਗੀ ਨੌਕਰੀ ਕਰੇਗਾ। ਉਹ ਆਪਣੀ ਮਾਂ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਵੇਗਾ, ਖਾਸ ਕਰਕੇ ਉਹਨਾਂ ਸਾਰੇ ਦੁੱਖਾਂ ਦਾ ਭੁਗਤਾਨ ਕਰੇਗਾ ਜੋ ਉਸ ਦੀ ਮਾਂ ਨੇ ਉਸ ਨੂੰ ਪਾਲਣ ਲਈ ਸਹੇ ਹਨ। ਮਾਂ ਪੁੱਤਰ ਦਾ ਇਹ ਰਿਸ਼ਤਾ ਪਿੰਡ ਵਿੱਚ ਇੱਕ ਮਿਸਾਲ ਸੀ, ਜਿੱਥੇ ਹਰ ਕੋਈ ਉਹਨਾਂ ਦੀ ਤਾਰੀਫ ਕਰਦਾ। ਪਰ ਜ਼ਿੰਦਗੀ ਜਦੋਂ ਕਿਹੜਾ ਮੋੜ ਲੈ ਆਵੇ, ਕੋਈ ਨਹੀਂ ਜਾਣਦਾ। ਇੱਕ ਦਿਨ ਜਸਪਾਲ ਨੂੰ ਅਚਾਨਕ ਬੁਖਾਰ ਹੋਇਆ ਜੋ ਕਈ ਦਿਨਾਂ ਤੱਕ ਨਹੀਂ ਉਤਰਿਆ। ਬੀਬੀ ਬਲਵਿੰਦਰ ਕੌਰ ਉਸ ਨੂੰ ਤੁਰੰਤ ਸ਼ਹਿਰ ਦੇ ਇੱਕ ਵੱਡੇ ਡਾਕਟਰ ਕੋਲ ਲੈ ਗਈ, ਜਿੱਥੇ ਕਈ ਮਹਿੰਗੀਆਂ ਜਾਂਚਾਂ ਕਰਵਾਈਆਂ ਗਈਆਂ। ਕਈ ਦਿਨਾਂ ਦੀ ਉਡੀਕ ਤੋਂ ਬਾਅਦ ਡਾਕਟਰਾਂ ਨੇ ਉਹ ਖਬਰ ਸੁਣਾਈ, ਜਿਸ ਨੇ ਬੀਬੀ ਬਲਵਿੰਦਰ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕਾ ਕੇ ਰੱਖ ਦਿੱਤੀ। ਆਖਰ ਜਸਪਾਲ ਨੂੰ ਖੂਨ ਦਾ ਕੈਂਸਰ ਯਾਨੀ ਕਿ ਬਲੱਡ ਕੈਂਸਰ ਸੀ, ਇੱਕ ਅਜਿਹੀ ਜਾਨਲੇਵਾ ਬਿਮਾਰੀ ਜੋ ਉਸ ਦੀ ਜਾਨ ਵੀ ਲੈ ਸਕਦੀ ਸੀ। ਮਾਂ ਪੁੱਤਰ ਦੋਵਾਂ ਲਈ ਇਹ ਖਬਰ ਇੱਕ ਵੱਡਾ ਸਦਮਾ ਸੀ, ਬਿਜਲੀ ਵਾਂਗ ਘਰ ਤੇ ਡਿੱਗਿਆ ਸੀ। ਜਸਪਾਲ ਨੇ ਵੀ ਹਿੰਮਤ ਨਹੀਂ ਹਾਰੀ ਅਤੇ ਬੀਬੀ ਬਲਵਿੰਦਰ ਕੌਰ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਇੱਕ ਅਤੇ ਜ਼ਮੀਨ ਗਹਿਣੇ ਰੱਖ ਕੇ ਉਸ ਦੇ ਇਲਾਜ ਦੇ ਵਿੱਚ ਲਗਾ ਦਿੱਤੀ। ਇਲਾਜ ਸ਼ੁਰੂ ਹੋਣ ਤੋਂ ਪਹਿਲਾਂ ਡਾਕਟਰਾਂ ਨੇ ਇੱਕ ਜ਼ਰੂਰੀ ਸਲਾਹ ਦਿੱਤੀ ਕਿ ਕੈਂਸਰ ਦੇ ਇਲਾਜ ਯਾਨੀ ਕਿ ਕੀਮੋਥੈਰੇਪੀ ਨਾਲ ਜਸਪਾਲ ਦੀ ਜਸਪਾਲ ਦੇ ਬੱਚੇ ਪੈਦਾ ਕਰਨ ਦੀ ਸਮਰੱਥਾ ਬਿਲਕੁਲ ਖਤਮ ਹੋ ਸਕਦੀ ਹੈ। ਇਸ ਲਈ ਡਾਕਟਰਾਂ ਨੇ ਉਸ ਦੇ ਸ਼ੁਕਰਾਣੂ ਯਾਨੀ ਕਿ ਸੀਮਨ ਸੁਰੱਖਿਅਤ ਰੱਖਣ ਦੀ ਸਲਾਹ ਦਿੱਤੀ, ਜੋ ਕਿ ਭਵਿੱਖ ਦੇ ਵਿੱਚ ਜੇਕਰ ਉਹ ਚਾਹੇ ਤਾਂ ਉਸ ਦਾ ਪਰਿਵਾਰ ਅੱਗੇ ਵੱਧ ਸਕੇ। ਜਸਪਾਲ ਨੇ ਆਪਣੀ ਮਾਂ ਨਾਲ ਸਲਾਹ ਕਰਕੇ ਇਸ ਲਈ ਹਾਮੀ ਭਰ ਦਿੱਤੀ। ਸ਼ਹਿਰ ਦੇ ਇੱਕ ਆਧੁਨਿਕ ਫਰਟ ਫਰਟੀਲਿਟੀ ਸੈਂਟਰ ਦੇ ਵਿੱਚ ਉਸ ਦੇ ਸ਼ੁਕਰਾਣੂ ਬੜੀ ਸਾਵਧਾਨੀ ਨਾਲ ਸੁਰੱਖਿਅਤ ਰੱਖੇ ਗਏ। ਇਲਾਜ ਚੱਲ ਰਿਹਾ ਸੀ, ਪਰ ਜਸਪਾਲ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ। ਉਸ ਦਿਨ ਹਾਲਤ ਹੋਰ ਵਿਗੜਦੀ ਜਾ ਰਹੀ ਸੀ। ਇੱਕ ਦਿਨ ਜਦੋਂ ਜਸਪਾਲ ਨੇ ਮਹਿਸੂਸ ਕੀਤਾ ਕਿ ਉਸ ਦਾ ਅੰਤ ਸਮਾਂ ਨੇੜੇ ਆ ਗਿਆ ਹੈ, ਤਾਂ ਉਸਨੇ ਮਹਿਸੂਸ ਕੀਤਾ ਕਿ ਬੀਬੀ ਬਲਵਿੰਦਰ ਕੌਰ ਆਪਣੀ ਮਾਸੀ ਨੂੰ ਆਪਣੇ ਕੋਲ ਬੁਲਾਇਆ ਬੁਲਾ ਲਿਆ ਜਾਵੇ। ਮਾਂ ਉਸੇ ਬੜੀ ਕਮਜ਼ੋਰ ਆਵਾਜ਼ ਦੇ ਵਿੱਚ ਕਿਹਾ, ਮੈਨੂੰ ਪਤਾ ਹੈ ਕਿ ਸ਼ਾਇਦ ਮੇਰਾ ਸਮਾਂ ਪੂਰਾ ਹੋ ਚੁੱਕਿਆ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਜੋ ਤੁਹਾਨੂੰ ਜੋ ਪਤਾ ਹੀ ਹੈ। ਮੇਰੇ ਬੱਚੇ ਇਸ ਦੁਨੀਆ ਵਿੱਚ ਆਉਣ ਜੋ ਤੁਹਾਡਾ ਅਤੇ ਪਰਿਵਾਰ ਦਾ ਖਿਆਲ ਰੱਖਣ। ਮੇਰੀ ਮੌਤ ਤੋਂ ਬਾਅਦ ਕਿਰਪਾ ਕਰਕੇ ਮੇਰੇ ਇਸ ਅਧੂਰੇ ਸੁਪਨੇ ਨੂੰ ਪੂਰਾ ਕਰ ਦੇਣਾ। ਇਹ ਕਹਿ ਕੇ ਜਸਪਾਲ ਨੇ ਆਪਣੇ ਆਖਰੀ ਸਾਹ ਲਏ। ਬੀਬੀ ਬਲਵਿੰਦਰ ਕੌਰ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ। ਉਸ ਦਾ ਇਕਲੌਤਾ ਸਹਾਰਾ, ਉਸ ਦੀ ਜ਼ਿੰਦਗੀ, ਉਸ ਦਾ ਜਸਪਾਲ ਹੁਣ ਚਲਾ ਗਿਆ। ਉਹ ਪਹਿਲਾਂ ਹੀ ਪਤੀ ਹੀ ਹੀਣ ਸੀ, ਹੁਣ ਤਾਂ ਉਹ ਪੁੱਤਰਹੀਣ ਵੀ ਹੋ ਗਈ। ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਤੇ ਹਾਲਾਂਕਿ ਘਰ ਦੀਆਂ ਚਾਰ ਦੀਵਾਰਾਂ ਜਿਵੇਂ ਕਿ ਉਸ ਨੂੰ ਖਾਣ ਨੂੰ ਪੈ ਰਹੀਆਂ ਸਨ। ਜਸਪਾਲ ਦੇ ਜਾਣ ਤੋਂ ਬਾਅਦ ਬੀਬੀ ਬਲਵਿੰਦਰ ਕੌਰ ਦੀ ਜ਼ਿੰਦਗੀ ਖਾਲੀ ਹੋ ਗਈ। ਉਸਨੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ, ਉਸਦੇ ਵੰਸ਼ ਦਾ ਕੀ ਹੋਵੇਗਾ? ਉਸਦੇ ਪਤੀ ਅਤੇ ਪੁੱਤਰ ਦਾ ਨਾਮ ਕੌਣ ਅੱਗੇ ਵਧਾਏਗਾ? ਜਸਪਾਲ ਦੀ ਆਖਰੀ ਇੱਛਾ ਉਸਦੇ ਦਿਮਾਗ ਵਿੱਚ ਗੁਜ਼ਰੀ ਸੀ। ਜੇ ਕਿ ਇੱਕ ਪਾਸੇ ਦੁੱਖ ਨੇ ਉਸ ਨੂੰ ਘੇਰਿਆ, ਉੱਥੇ ਹੀ ਉਸਦੇ ਅੰਦਰ ਇੱਕ ਮਾਂ ਦਾ ਅਧੂਰਾ ਸੁਪਨਾ ਵੀ ਪਲ ਰਿਹਾ ਸੀ। ਜਸਪਾਲ ਦੇ ਬੱਚੇ ਦਾ ਸੁਪਨਾ। ਬੀਬੀ ਬਲਵਿੰਦਰ ਕੌਰ ਨੇ ਕਈ ਰਾਤਾਂ ਜਾਗ ਕੇ ਬਿਤਾਈਆਂ। ਆਪਣੇ ਪੁੱਤਰ ਦੀ ਆਖਰੀ ਇੱਛਾ ਨੂੰ ਪੂਰਾ ਕਰਨ ਦੇ ਤਰੀਕੇ ਬਾਰੇ ਸੋਚਦੀ ਰਹੀ। ਉਸਦੇ ਮਨ ਵਿੱਚ ਇੱਕ ਅਜੀਬ ਜਿਹਾ ਖਿਆਲ ਆਇਆ ਕਿ ਅਜਿਹਾ ਖਿਆਲ ਜਿਸ ਬਾਰੇ ਆਮ ਸਮਾਜ ਕਦੇ ਵੀ ਸੋਚ ਨਹੀਂ ਸਕਦਾ ਸੀ। ਉਸਨੇ ਤੁਰੰਤ ਸ਼ਹਿਰ ਦੇ ਅਤੇ ਪ੍ਰਸਿੱਧ ਆਈਵੀਐਫ ਸਪੈਸ਼ਲਿਸਟ ਡਾਕਟਰ ਹਰਪ੍ਰੀਤ ਕੌਰ ਦੇ ਨਾਲ ਮੁਲਾਕਾਤ ਕੀਤੀ, ਜੋ ਕਿ ਇੱਕ ਨੇਕ ਦਿਲ ਅਤੇ ਆਧੁਨਿਕ ਸੋਚ ਵਾਲੀ ਔਰਤ ਸੀ। ਬੀਬੀ ਬਲਵਿੰਦਰ ਕੌਰ ਨੇ ਡਾਕਟਰ ਨੂੰ ਆਪਣੀ ਸਾਰੀ ਦੁੱਖ ਭਰੀ ਕਹਾਣੀ ਸੁਣਾਈ, ਫਿਰ ਆਪਣੀ ਸਾਰੀ ਇੱਛਾ ਦੱਸੀ। ਉਹ ਆਪਣੇ ਮ੍ਰਿਤਕ ਪੁੱਤਰ ਜਸਪਾਲ ਦੇ ਸੁਰੱਖਿਅਤ ਰੱਖੇ ਸ਼ੁਕਰਾਣੂਆਂ ਦੇ ਨਾਲ ਆਪਣੀ ਹੀ ਕੁੱਖੋਂ ਜਸਪਾਲ ਦੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਸੀ, ਤਾਂ ਜੋ ਉਸਦੇ ਵੰਸ਼ ਨੂੰ ਅੱਗੇ ਵਧਾਇਆ ਜਾ ਸਕੇ, ਉਸਦੇ ਪੁੱਤਰ ਦੀ ਆਖਰੀ ਇੱਛਾ ਪੂਰੀ ਕਰ ਸਕੇ। ਡਾਕਟਰ ਹਰਪ੍ਰੀਤ ਕੌਰ ਪਹਿਲਾਂ ਤਾਂ ਬੀਬੀ ਬਲਵਿੰਦਰ ਕੌਰ ਦੀ ਅਥਾਹ ਮਮਤਾ ਅਤੇ ਇਸ ਅਦਭੁਤ ਇੱਛਾ ਨੂੰ ਸੁਣ ਕੇ ਹੈਰਾਨ ਹੀ ਰਹਿ ਗਈ, ਪਰ ਬੀਬੀ ਬਲਵਿੰਦਰ ਕੌਰ ਦੀਆਂ ਅੱਖਾਂ ਵਿੱਚ ਦ੍ਰਿੜਤਾ ਅਤੇ ਅਥਾਹ ਮਾਂ ਦੇ ਪਿਆਰ ਨੂੰ ਦੇਖ ਕੇ ਉਹ ਬਿਲਕੁਲ ਭਾਵੁਕ ਹੋ ਗਈ। ਡਾਕਟਰ ਹਰਪ੍ਰੀਤ ਕੌਰ ਨੇ ਸਮਝਾਇਆ ਕਿ ਭਾਰਤ ਵਿੱਚ ਅਸਿਸਟਿਡ ਜਿੱਥੇ ਕਿ ਰਿਪਰੋਡਕਟਿਵ ਟੈਕਨੋਲੋਜੀ ਐਕਟ ਯਾਨੀ ਕਿ ਏ ਆਰ ਟੀ ਐਕਟ ਤਹਿਤ ਇਹ ਇੱਕ ਕਾਨੂੰਨੀ ਤੌਰ ਤੇ ਗੁੰਝਲਦਾਰ ਮਾਮਲਾ ਹੋ ਸਕਦਾ ਹੈ। ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ। ਜਸਪਾਲ ਨੇ ਫਾਰਮ ਭਰਦੇ ਸਮੇਂ ਇਹ ਵਿਕਲਪ ਚੁਣਿਆ ਸੀ ਵੀ ਉਸ ਦੀ ਮੌਤ ਹੋ ਜਾਵੇ ਤਾਂ ਉਸ ਦੇ ਸ਼ੁਕਰਾਣੂ ਨਸ਼ਟ ਕਰ ਦਿੱਤੇ ਜਾਣ ਜਾਂ ਉਹ ਸਿਰਫ ਪਤਨੀ ਨੂੰ ਦਿੱਤੇ ਜਾਣ, ਪਰ ਜਸਪਾਲ ਕੁਆਰਾ ਸੀ, ਇਸ ਲਈ ਕਾਨੂੰਨੀ ਇਜਾਜ਼ਤ ਲੈਣੀ ਜ਼ਰੂਰੀ ਸੀ। ਅਸੀਂ ਜੇਕਰ ਇਸ ਤਰ੍ਹਾਂ ਤੁਹਾਨੂੰ ਉਸ ਫਾਰਮ ਦੇ ਜਿਹੜੇ ਦਿੱਤੇ ਕੱਲ੍ਹ ਦਿੱਤੇ ਜਾਣ, ਕੱਲ੍ਹ ਨੂੰ ਸਾਡੇ ਤੇ ਉਂਗਲਾਂ ਚੁੱਕੀਆਂ ਜਾ ਸਕਦੀਆਂ ਨੇ, ਸਾਡਾ ਹਸਪਤਾਲ ਬੰਦ ਹੋ ਸਕਦਾ ਹੈ। ਕਿਰਪਾ ਕਰਕੇ ਸਾਡੇ ਤੇ ਦਬਾਅ ਨਾ ਬਣਾਓ, ਪਹਿਲਾਂ ਕਾਨੂੰਨੀ ਇਜਾਜ਼ਤ ਲੈ ਕੇ ਆਓ। ਡਾਕਟਰ ਹਰਪ੍ਰੀਤ ਕੌਰ ਨੇ ਬੀਬੀ ਬਲਵਿੰਦਰ ਕੌਰ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕਾਨੂੰਨੀ ਸਲਾਹ ਲਈ ਇੱਕ ਉੱਚ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕਰਵਾਈ। ਅਦਾਲਤ ਦੇ ਵਿੱਚ ਬੀਬੀ ਬਲਵਿੰਦਰ ਕੌਰ ਨੇ ਭਾਵੁਕ ਹੋ ਕੇ ਕਿਹਾ, ਜੱਜ ਸਾਹਿਬ, ਮੇਰੇ ਕੋਲ ਆਪਣੇ ਪਤੀ ਜਾਂ ਪੁੱਤਰ ਦੇ ਰੂਪ ਦੇ ਵਿੱਚ ਕੋਈ ਹੋਰ ਨਹੀਂ ਹੈ। ਇਹ ਬੱਚਾ ਤਾਂ ਮੇਰੇ ਪੁੱਤਰ ਦਾ ਹੀ ਖੂਨ ਹੈ ਤੇ ਮੈਂ ਚਾਹੁੰਦੀ ਹਾਂ ਕਿ ਇਹ ਬੱਚਾ ਮੈਂ ਆਪਣੇ ਪਾਸ, ਭਾਵ ਕਿ ਆਪਣੀ ਕੁੱਖ ਤੋਂ ਇਸ ਨੂੰ ਜਨਮ ਦੇਵਾਂ। ਮਾਂ ਦੇ ਰੂਪ ਦੇ ਵਿੱਚ ਹੀ ਮੈਂ ਇਸ ਬੱਚੇ ਨੂੰ ਦੁਬਾਰਾ ਆਪਣੇ ਕੋਲ ਰੱਖਾਂ ਤੇ ਆਪਣੇ ਵੰਸ਼ ਦੀ ਆਖਰੀ ਨਿਸ਼ਾਨੀ ਮੈਂ ਬਸ ਆਪਣੀ ਮਾਂ ਦੀ ਜ਼ਿੰਮੇਵਾਰੀ ਨਿਭਾ ਰਹੀ ਹਾਂ। ਜੱਜ ਸਾਹਿਬ ਨੇ ਕੇਸ ਦੀ ਸੰਵੇਦਨਸ਼ੀਲਤਾ ਨੂੰ ਸਮਝਿਆ, ਇੱਕ ਨਵਾਂ ਅਤੇ ਇਤਿਹਾਸਕ ਫੈਸਲਾ ਸੁਣਾਇਆ। ਉਹਨਾਂ ਨੇ ਕਿਹਾ ਕਿ ਜੇਕਰ ਸ਼ੁਕਰਾਣੂ ਪਹਿਲਾਂ ਹੀ ਨਸ਼ਟ ਕਰ ਦਿੱਤੇ ਗਏ ਤਾਂ ਇਹ ਪਟੀਸ਼ਨ ਦਾ ਮਕਸਦ ਹੀ ਖਤਮ ਹੋ ਜਾਵੇਗਾ। ਲੰਬੇ ਕੇਸ ਤੋਂ ਬਾਅਦ ਅਦਾਲਤ ਨੇ ਬੀਬੀ ਬਲਵਿੰਦਰ ਕੌਰ ਨੂੰ ਉਸਦੇ ਪੁੱਤਰ ਦੇ ਸ਼ੁਕਰਾਣੂ ਵਰਤਣ ਦੀ ਇਜਾਜ਼ਤ ਦੇ ਦਿੱਤੀ, ਕਿਉਂਕਿ ਕਾਨੂੰਨ ਅਨੁਸਾਰ ਸ਼ੁਕਰਾਣੂਆਂ ਨੂੰ ਸੰਪਤੀ ਮੰਨਿਆ ਜਾਂਦਾ ਹੈ ਅਤੇ ਮਾਂ ਆਪਣੇ ਪੁੱਤਰ ਦੇ ਕਾਨੂੰਨੀ ਵਾਰਸ। ਇਹ ਫੈਸਲਾ ਬੀਬੀ ਬਲਵਿੰਦਰ ਕੌਰ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਆਸ ਦੀ ਕਿਰਨ ਬਣ ਕੇ ਆਇਆ। ਸਾਰੇ ਲੋੜੀਂਦੇ ਕਾਗਜ਼ ਕਾਰਵਾਈ ਪੂਰੀ ਹੋਣ ਤੋਂ ਬਾਅਦ ਡਾਕਟਰ ਹਰਪ੍ਰੀਤ ਕੌਰ ਨੇ ਜਸਪਾਲ ਦੇ ਸ਼ੁਕਰਾਣੂਆਂ ਨੂੰ ਬੀਬੀ ਬਲਵਿੰਦਰ ਕੌਰ ਦੇ ਅੰਡੇ ਨਾਲ ਫਰਟੀਲਾਈਜ਼ ਕੀਤਾ ਅਤੇ ਇਸ ਤੋਂ ਬਾਅਦ ਭਰੂਣ ਨੂੰ ਬੀਬੀ ਬਲਵਿੰਦਰ ਕੌਰ ਦੀ ਕੁੱਖ ਦੇ ਵਿੱਚ ਸਥਾਪਿਤ ਕੀਤਾ ਗਿਆ। ਇਹ ਕੋਈ ਇੱਕ ਚਮਤਕਾਰ ਤੋਂ ਘੱਟ ਨਹੀਂ ਸੀ, ਕਿਉਂਕਿ ਇੰਨੀ ਵੱਡੀ ਉਮਰ ਦੇ ਵਿੱਚ ਬੱਚਾ ਹੋਣਾ ਕੋਈ ਮਾਮੂਲੀ ਗੱਲ ਨਹੀਂ ਹੈ। ਆਪਾਂ ਸਿਰਫ ਸਿੱਧੂ ਮੂਸੇਵਾਲੇ ਦੀ ਮਾਤਾ, ਉਹਨਾਂ ਦੇ ਕੁੱਖੋਂ ਹੀ ਬੱਚਾ ਹੁੰਦਾ ਵੇਖਿਆ ਹੈ। ਆਮ ਜ਼ਿੰਦਗੀ ਦੇ ਵਿੱਚ ਇੰਨੀ ਵੱਡੀ ਉਮਰ ਦੇ ਵਿੱਚ ਬੱਚਾ ਲੈਣਾ ਬੜਾ ਮੁਸ਼ਕਲ ਹੈ, ਖਾਸ ਕਰਕੇ ਇੱਕ ਮੱਧ ਵਰਗੀ ਔਰਤ ਲਈ, ਜਿਸ ਕੋਲ ਨਾ ਹੀ ਘਰ ਵਾਲਾ ਹੈ, ਨਾ ਹੀ ਉਸਦਾ ਪੁੱਤਰ ਅਤੇ ਨਾ ਹੀ ਕੋਈ ਹੋਰ ਜੋ ਕਿ ਉਸ ਨੂੰ ਉਹਦਾ ਖਿਆਲ ਰੱਖ ਸਕੇ। ਜਲਦੀ ਹੀ ਬੀਬੀ ਬਲਵਿੰਦਰ ਕੌਰ ਦੇ ਗਰਭਵਤੀ ਹੋਣ ਦੀ ਖਬਰ ਪੂਰੇ ਪਿੰਡ ਦੇ ਵਿੱਚ ਫੈਲ ਗਈ। ਪਿੰਡ ਵਾਲੇ ਜੋ ਆਧੁਨਿਕ ਵਿਗਿਆਨ ਅਜਿਹੀਆਂ ਗੁੰਝਲਦਾਰ ਚੀਜ਼ਾਂ ਬਾਰੇ ਬਿਲਕੁਲ ਨਹੀਂ ਸੀ ਜਾਣਦੇ, ਉਹ ਸਾਰੇ ਹੈਰਾਨ ਰਹਿ ਗਏ। ਵਿਧਵਾ ਔਰਤ ਜਿਸ ਦਾ ਪਤੀ ਅਤੇ ਪੁੱਤਰ ਨਹੀਂ ਹਨ, ਉਹ ਗਰਭਵਤੀ ਕਿਵੇਂ ਹੋ ਸਕਦੀ ਹੈ? ਇਹ ਸਵਾਲ ਹਰ ਇੱਕ ਦੀ ਜ਼ੁਬਾਨ ਤੇ ਸੀ। ਹਰ ਕੋਈ ਆਪਣੀ ਆਪਣੀ ਰਾਹੀਂ ਜਿਹੜੀ ਜ਼ੁਬਾਨ ਕਰ ਰਿਹਾ ਸੀ। ਸਾਰਿਆਂ ਨੂੰ ਸ਼ੱਕ ਵੀ ਸੀ ਕਿ ਬੀਬੀ ਐਵੇਂ ਮਾਰਦੀ ਹੈ, ਭਲਾ ਡਾਕਟਰ ਬਿਨਾਂ ਘਰ ਵਾਲੇ, ਬਿਨਾਂ ਪਤੀ ਦੇ ਐਵੇਂ ਕਿਵੇਂ ਬੱਚਾ ਕਰ ਸਕਦੇ ਹਨ? ਜ਼ਰੂਰ ਇਸ ਦੇ ਕਿਰਦਾਰ ਦੇ ਵਿੱਚ ਖੋਟ ਹੈ, ਇਹ ਸਾਰਿਆਂ ਨੂੰ ਮੂਰਖ ਬਣਾ ਰਹੀ ਹੈ, ਐਵੇਂ ਨਹੀਂ ਹੋ ਸਕਦਾ। ਸਾਰੇ ਆਪੋ ਆਪਣੇ ਅੰਦਾਜ਼ੇ ਲਗਾਉਣ ਲੱਗੇ। ਸਾਰਿਆਂ ਨੇ ਆਪੋ ਆਪਣੀਆਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕੁਝ ਈਰਖਾਲੂ ਅਤੇ ਤੰਗ ਦਿਲਾਂ ਦੇ ਲੋਕ, ਜਿਨ੍ਹਾਂ ਨੇ ਪਿੰਡ ਦਾ ਇੱਕ ਸਿਆਸੀ ਆਗੂ ਕਰਮ ਸਿੰਘ ਵੀ ਉਸ ਦੇ ਵਿੱਚ ਸ਼ਾਮਲ ਸੀ, ਉਸਨੇ ਇਸ ਖਬਰ ਨੂੰ ਆਪਣੇ ਤਰੀਕੇ ਨਾਲ ਮੋੜਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਝੂਠੀਆਂ ਕਹਾਣੀਆਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਕਿ ਇੱਕ ਬੀਬੀ ਬਲਵਿੰਦਰ ਕੌਰ ਦਾ ਕਿਸੇ ਨਾਲ ਨਾਜਾਇਜ਼ ਸੰਬੰਧ ਹੈ। ਉਹਨਾਂ ਦੇ ਚੌਂਕ ਦੇ ਵਿੱਚ ਖੜੇ ਹੋ ਕੇ ਆਮ ਲੋਕਾਂ ਦੇ ਵਿੱਚ ਬੀਬੀ ਬਲਵਿੰਦਰ ਕੌਰ ਬਾਰੇ ਗਲਤ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਔਰਤ ਨੇ ਪਿੰਡ ਦੀ ਇੱਜ਼ਤ ਨੂੰ ਖਰਾਬ ਕਰ ਦਿੱਤਾ ਹੈ। ਇਹ ਸਾਡੇ ਪਿੰਡ ਦੀਆਂ ਕਦਰਾਂ ਕੀਮਤਾਂ ਬਾਰੇ ਉਲਟ ਹੈ। ਸਾਡੀਆਂ ਧੀਆਂ ਭੈਣਾਂ ਨੂੰਹਾਂ ਇਸ ਤੋਂ ਕੀ ਸਿੱਖਿਆ ਲੈਣਗੀਆਂ? ਜਦੋਂ ਪਿੰਡ ਦੀਆਂ ਸਿਆਣੀਆਂ ਬੁੜੀਆਂ ਅਜਿਹੇ ਕੰਮ ਕਰ ਰਹੀਆਂ ਹਨ ਤਾਂ ਆਮ ਆਪਣੇ ਬੱਚਿਆਂ ਨੂੰ ਆਪਾਂ ਕਈ ਸਲਾਹ ਦੇਵਾਂਗੇ ਕਿ ਤੁਸੀਂ ਵੀ ਕੱਲ੍ਹ ਨੂੰ ਅਜਿਹਾ ਕਰ ਦੇਣਾ। ਨਹੀਂ, ਇਹ ਬਿਲਕੁਲ ਗਲਤ ਹੈ। ਅਸੀਂ ਆਪਣੇ ਪਿੰਡ ਦੇ ਵਿੱਚ ਅਜਿਹਾ ਮਾਹੌਲ ਬਿਲਕੁਲ ਨਹੀਂ ਬਣਨ ਦੇਵਾਂਗੇ। ਸਮਾਜ ਇਸ ਦਾ ਬਾਈਕਾਟ ਕਰੇਗਾ। ਬੀਬੀ ਬਲਵਿੰਦਰ ਕੌਰ ਨੇ ਕਈ ਵਾਰ ਸੱਚ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੁਣਨ ਲਈ ਤਿਆਰ ਨਹੀਂ ਸਨ। ਹਾਲਾਂਕਿ ਉਸ ਦੇ ਕਿਰਦਾਰ ਨੂੰ ਵੀ ਉਹਨਾਂ ਨੇ ਨੀਵਾਂ ਕਰ ਦਿੱਤਾ ਸੀ। ਉਸ ਦੀ ਉਮਰ ਦੇ ਵਿੱਚ ਇਹਨਾਂ ਨੂੰ ਜਵਾਨੀ ਚੜ੍ਹਦੀ ਹੈ। ਸਾਰੇ ਪੁੱਠੀਆਂ ਸਿੱਧੀਆਂ ਇਸ ਜਿਹੀਆਂ ਗੱਲਾਂ ਕਰ ਰਹੇ ਸਨ। ਗੱਲਾਂ ਕਰਦੇ ਅਤੇ ਇੱਕ ਦੂਜੇ ਨੂੰ ਹੋਰ ਭੜਕਾਉਂਦੇ ਇਸ ਨੂੰ ਪਿੰਡ ਵਿੱਚੋਂ ਕੱਢਣ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਕਰਮ ਸਿੰਘ ਦੇ ਪ੍ਰਭਾਵ ਹੇਠ ਉਹ ਸਾਰੇ ਸਨ। ਉਹਨਾਂ ਨੇ ਬੀਬੀ ਬਲਵਿੰਦਰ ਕੌਰ ਤੇ ਸਖਤ ਕਾਰਵਾਈ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਮਹਿਸੂਸ ਕੀਤਾ ਕਿ ਪੁਲਿਸ ਸ਼ਾਇਦ ਇਸ ਮਾਮਲੇ ਦੇ ਵਿੱਚ ਕੁਝ ਨਾ ਕਰ ਸਕਦੀ ਹੋਵੇ, ਪਰ ਹੁਣ ਸਾਨੂੰ ਹੀ ਪਿੰਡ ਦੀ ਇੱਜ਼ਤ ਬਚਾਉਣ ਦੇ ਲਈ ਕੁਝ ਕਰਨਾ ਪਏਗਾ। ਬਾਕੀ ਨੌਜਵਾਨਾਂ ਤੇ ਬਾਕੀ ਔਰਤਾਂ ਦੇ, ਪਿੰਡ ਦੀਆਂ ਧੀਆਂ ਭੈਣਾਂ ਨੂੰਹਾਂ ਤੇ ਬੁਰਾ ਅਸਰ ਨਾ ਪਵੇ। ਉਹਨਾਂ ਨੇ ਸ਼ਹਿਰ ਤੋਂ ਇੱਕ ਵੱਡੇ ਅਤੇ ਪ੍ਰਭਾਵਸ਼ਾਲੀ Nihang ਸਿੰਘ ਜਥੇ ਨੂੰ ਬੁਲਾਉਣ ਦਾ ਫੈਸਲਾ ਕੀਤਾ ਤੇ ਪੰਜਾਬ ਭਰ ਦੇ ਵਿੱਚ ਜਿਨ੍ਹਾਂ ਦਾ ਬਹੁਤ ਪ੍ਰਭਾਵ ਹੈ, ਜਥੇ ਦੇ ਮੁਖੀ ਬਾਬਾ ਸਤਨਾਮ ਸਿੰਘ, ਸਾਰੀ ਗੱਲ ਉਹਨਾਂ ਨੂੰ ਸਮਝਾਈ ਗਈ, ਗਲਤ ਤਰੀਕੇ ਨਾਲ ਉਹਨਾਂ ਨੂੰ ਗੱਲ ਦੱਸੀ ਗਈ। ਉਹ ਔਰਤ ਪਿੰਡ ਦੀਆਂ ਕਦਰਾਂ ਕੀਮਤਾਂ ਨੂੰ ਪਲੀਤ ਕਰ ਰਹੀ ਹੈ ਅਤੇ ਬਿਨਾਂ ਵਿਆਹਾਂ ਤੋਂ ਦੇਖੋ ਗਰਭਵਤੀ ਹੋ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਇਸ ਔਰਤ ਨੂੰ ਰੋਕਿਆ ਗਿਆ ਤਾਂ ਸਮਾਜ ਦੇ ਵਿੱਚ ਅਜਿਹੀਆਂ ਹੋਰ ਔਰਤਾਂ ਪੈਦਾ ਹੋ ਜਾਣਗੀਆਂ ਅਤੇ ਸਮਾਜ ਦੇ ਵਿੱਚ ਅਨੈਤਿਕਤਾ ਫੈਲ ਜਾਵੇਗੀ, ਪੰਜਾਬ ਦਾ ਮਾਹੌਲ ਬਿਲਕੁਲ ਖਰਾਬ ਹੋ ਜਾਵੇਗਾ। ਬਾਬਾ ਸਤਨਾਮ ਸਿੰਘ ਜੋ ਕਿ ਵਧੀਆ ਧਾਰਮਿਕ ਤੇ ਪੱਕੇ ਸਮਾਜਿਕ ਨਿਯਮਾਂ ਦੇ ਪਾਲਣਹਾਰ ਸਨ, ਇਹ ਸੁਣ ਕੇ ਬੜੇ ਗੁੱਸੇ ਵਿੱਚ ਆਏ। ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਸਮਾਜ ਲਈ ਇੱਕ ਵੱਡਾ ਸੱਚਮੁੱਚ ਖਤਰਾ ਹੈ। ਉਹਨਾਂ ਨੇ ਫੈਸਲਾ ਕਰਿਆ ਵੀ ਉਹ ਬੀਬੀ ਬਲਵਿੰਦਰ ਕੌਰ ਦੇ ਘਰ ਜਾਣਗੇ, ਉਸ ਨੂੰ ਸਹੀ ਰਾਹ ਤੇ ਲਿਆਉਣਗੇ। ਜੇਕਰ ਨਾ ਮੰਨੇ ਤਾਂ ਹੋ ਸਕਦਾ ਹੈ ਉਸ ਨੂੰ ਸੋਧਾ ਵੀ ਲਗਾ ਦੇਣਗੇ। ਉਹਨਾਂ ਨੂੰ ਇਹ ਗੱਲ ਬਿਲਕੁਲ ਸਮਝਾਈ ਗਈ ਸੀ, ਜੇਕਰ ਉਹ ਬੱਚੇ ਨੂੰ ਰੱਖਣਾ ਚਾਹੁੰਦੀ ਹੈ ਤਾਂ ਉਸ ਬੱਚੇ ਦੇ ਪਿਤਾ ਨਾਲ ਵਿਆਹ ਕਰਨਾ ਪਵੇਗਾ, ਨਹੀਂ ਤਾਂ ਇਹ ਇੱਕ ਅਨੈਤਿਕਤਾ ਅਤੇ ਸਮਾਜਿਕ ਤੌਰ ਤੇ ਗਲਤ ਬੱਚਾ ਮੰਨਿਆ ਜਾਵੇਗਾ। ਜਥਾ ਆਪਣੀਆਂ ਕਿਰਪਾਨਾਂ ਅਤੇ ਬਾਣੀਆਂ ਨਾਲ ਬਿਲਕੁਲ ਸਜਿਆ ਹੋਇਆ ਪੂਰੇ ਰੋਹ ਨਾਲ ਬੀਬੀ ਬਲਵਿੰਦਰ ਕੌਰ ਦੇ ਘਰ ਵੱਲ ਵਧਿਆ। ਪਿੰਡ ਵਾਲੇ ਵੀ ਉਹਨਾਂ ਦੇ ਪਿੱਛੇ ਚੱਲ ਪਏ, ਡਰ ਤੇ ਤੇ ਕੁਝ ਤਮਾਸ਼ਾ ਦੇਖਣ ਲਈ ਬੇਤਾਬ ਅਤੇ ਕੁਝ Nihang ਸਿੰਘਾਂ ਦੀ ਕਾਰਵਾਈ ਦਾ ਸਮਰਥਨ ਕਰਨ ਲਈ। ਘਰ ਦੇ ਬਾਹਰ ਪਹੁੰਚ ਕੇ ਬਾਬਾ ਸਤਨਾਮ ਸਿੰਘ ਨੇ ਆਪਣੀ ਕਿਰਪਾਨ ਦੀ ਨੋਕ ਦੇ ਨਾਲ ਦਰਵਾਜ਼ਾ ਖੋਲ੍ਹਿਆ ਤੇ ਹਾਲਾਂਕਿ ਪੂਰਨ ਚੁੱਪੀ ਜਿਹੜੀ ਹੈ ਉਸੇ ਸਾਰੇ ਘਰ ਦੇ ਵਿੱਚ ਛਾਈ ਸੀ, ਕਿਸੇ ਦੀਆਂ ਨਜ਼ਰਾਂ ਦਰਵਾਜ਼ੇ ਤੇ ਟਿਕੀਆਂ ਸਨ। ਅਚਾਨਕ ਉਹਨਾਂ ਨੇ ਦਰਵਾਜ਼ਾ ਤੋੜ ਦਿੱਤਾ, ਖੋਲ੍ਹਣ ਦਾ ਇੰਤਜ਼ਾਰ ਨਹੀਂ ਕੀਤਾ। ਸਾਹਮਣੇ ਖੜੀ ਸੀ ਬੀਬੀ ਬਲਵਿੰਦਰ ਕੌਰ, ਜਿਸ ਦੇ ਚਿਹਰੇ ਤੇ ਥਕਾਵਟ, ਦੁੱਖ ਅਤੇ ਇੱਕ ਅਜਿਹੀ ਦ੍ਰਿੜਤਾ ਸੀ। ਉਸ ਦੀ ਗੋਦ ਵਿੱਚ ਇੱਕ ਮਾਸੂਮ ਬੱਚਾ ਸੀ ਜੋ ਕਿ ਸ਼ਾਂਤੀ ਨਾਲ ਸੁੱਤਾ ਪਿਆ ਸੀ। ਬੱਚੇ ਦਾ ਚਿਹਰਾ ਬੇਹੱਦ ਖੂਬਸੂਰਤ ਸੀ, ਜਿਸ ਨੂੰ ਦੇਖ ਕੇ ਕਿਸੇ ਦੇ ਵੀ ਦਿਲ ਦੇ ਵਿੱਚ ਪਿਆਰ ਪੈਦਾ ਹੋ ਸਕਦਾ ਸੀ। ਇਹ ਦੇਖ ਕੇ ਪਿੰਡ ਵਾਲਿਆਂ ਦਾ ਗੁੱਸਾ ਹੋਰ ਵੱਧ ਗਿਆ। ਦੇਖੋ ਇਸ ਔਰਤ ਦੀ ਬੇਸ਼ਰਮੀ, ਕਿਵੇਂ ਪਾਪ ਨੂੰ ਗੋਦ ਵਿੱਚ ਚੁੱਕੀ ਖੜੀ ਹੈ। ਦੇਖੋ ਕਿਵੇਂ ਇਹ ਔਰਤ ਪੰਜਾਬ ਦਾ ਨਾਮ ਖਰਾਬ ਕਰ ਰਹੀ ਹੈ, ਪੰਜਾਬ ਦੇ ਸੱਭਿਆਚਾਰ ਦੇ ਉੱਪਰ ਕਲੰਕ ਹੈ। ਇਸ ਨੇ ਪਿੱਛੇ ਤੋਂ ਇਹ ਕਿਹਾ ਕਿ ਬਾਬਾ ਸਤਨਾਮ ਸਿੰਘ ਨੇ ਗੰਭੀਰਤਾ ਦੇ ਨਾਲ ਬੀਬੀ ਬਲਵਿੰਦਰ ਕੌਰ ਵੱਲ ਵੇਖਿਆ। ਮਾਤਾ ਜੀ, ਉਹਨਾਂ ਦੀ ਆਵਾਜ਼ ਵਿੱਚ ਰੋਬ ਸੀ, ਅਸੀਂ ਸੁਣਿਆ ਹੈ ਤੁਸੀਂ ਪਿੰਡ ਦੀਆਂ ਕਦਰਾਂ ਕੀਮਤਾਂ ਨੂੰ ਪਲੀਤ ਕਰ ਦਿੱਤਾ ਹੈ। ਤੁਸੀਂ ਇੱਕ ਵਿਧਵਾ ਹੋ ਕੇ ਬਿਨਾਂ ਵਿਆਹ ਤੋਂ ਬੱਚੇ ਨੂੰ ਜਨਮ ਦਿੱਤਾ ਹੈ। ਤੁਹਾਡੇ ਆਪਣੇ ਬੱਚੇ ਦਾ ਇਹ ਬੱਚਾ ਹੈ, ਸੱਚ ਹੈ? ਤੁਸੀਂ ਆਪਣਾ ਗੁਨਾਹ ਕਬੂਲ ਕਰਦੇ ਹੋ? ਬੀਬੀ ਬਲਵਿੰਦਰ ਕੌਰ ਨੇ ਬਿਨਾਂ ਕਿਸੇ ਡਰ ਦੇ ਆਪਣੀ ਆਵਾਜ਼ ਨੂੰ ਮਜ਼ਬੂਤ ਕਰਦੇ ਹੋਏ ਕਿਹਾ, ਹਾਂ ਬਾਬਾ ਜੀ, ਮੈਂ ਇਸ ਬੱਚੇ ਨੂੰ ਜਨਮ ਦਿੱਤਾ ਹੈ। ਇਹ ਮੇਰੇ ਹੀ ਮੁੰਡੇ ਦਾ ਬੱਚਾ ਹੈ, ਪਰ ਇਹ ਪਾਪ ਨਹੀਂ, ਇਹ ਮੇਰੇ ਪੁੱਤਰ ਦਾ ਵੰਸ਼ ਹੈ, ਮੇਰੇ ਜਿਗਰ ਦਾ ਟੁਕੜਾ ਹੈ, ਮੇਰੇ ਮ੍ਰਿਤਕ ਪੁੱਤਰ ਜਸਪਾਲ ਸਿੰਘ ਦਾ ਬੱਚਾ ਹੈ। ਉਸ ਦੀ ਆਵਾਜ਼ ਵਿੱਚ ਦੁੱਖ, ਪਿਆਰ ਅਤੇ ਇੱਕ ਅਜੀਬ ਜਿਹੀ ਪੀੜਾ ਸੀ ਜੋ ਕਿ ਸਭ ਨੂੰ ਚੁੱਪ ਕਰਵਾ ਰਹੀ ਸੀ। ਬੀਬੀ ਬਲਵਿੰਦਰ ਕੌਰ ਨੇ ਫਿਰ ਸੱਚਾਈ ਖੋਲ੍ਹ ਕੇ ਦੱਸੀ। ਉਹਨਾਂ ਨੇ ਪੂਰੀ ਕਹਾਣੀ ਜਸਪਾਲ ਦੀ ਬਿਮਾਰੀ ਤੋਂ ਲੈ ਕੇ ਉਸ ਦੇ ਸ਼ੁਕਰਾਣੂਆਂ ਨੂੰ ਸੁਰੱਖਿਅਤ ਰੱਖਣ ਲਈ ਉਸ ਦੀ ਆਖਰੀ ਇੱਛਾ ਤੱਕ ਬਾਬਾ ਸਤਨਾਮ ਸਿੰਘ ਨੂੰ ਵਿਸਤਾਰ ਦੇ ਨਾਲ ਦੱਸਿਆ। ਉਸ ਨੇ ਡਾਕਟਰਾਂ ਦੀਆਂ ਰਿਪੋਰਟਾਂ, ਅਦਾਲਤਾਂ ਦਾ ਫੈਸਲਾ ਅਤੇ ਜਸਪਾਲ ਦੇ ਸ਼ੁਕ ਸ਼ੁਕਰਾਣੂਆਂ ਦੇ ਨਾਲ ਸੰਬੰਧਿਤ ਸਾਰੇ ਕਾਗਜ਼ਾਤ ਵੀ ਉਹਨਾਂ ਨੂੰ ਦਿਖਾਏ। ਉਹਨਾਂ ਨੇ ਦੱਸਿਆ ਵੀ ਆਹ ਦੇਖੋ, ਇਹ ਸਭ ਕੁਝ ਆਧੁਨਿਕ ਵਿਗਿਆਨ ਅਤੇ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਹੋਇਆ ਹੈ। ਮੈਂ ਨਾ ਤਾਂ ਕੋਈ ਗਲਤ ਕੰਮ ਕੀਤਾ ਹੈ ਅਤੇ ਨਾ ਹੀ ਮੈਂ ਕਦੇ ਕਰਾਂਗੀ। ਮੈਂ ਕਿਸੇ ਵੀ ਤਰ੍ਹਾਂ ਸਮਾਜ ਨੂੰ ਕਲੰਕਿਤ ਨਹੀਂ ਕਰਦੀ ਅਤੇ ਆਪਣੇ ਬੱਚੇ ਦੀ ਆਖਰੀ ਇੱਛਾ ਪੂਰੀ ਕੀਤੀ ਹੈ। ਹੁਣ ਤੁਸੀਂ ਦੱਸੋ ਮੈਂ ਕਿੱਥੇ ਗਲਤ ਹਾਂ, ਕਿੱਥੇ ਗੁਨਾਹਗਾਰ ਹਾਂ? ਤੁਸੀਂ ਆਹ ਰਿਪੋਰਟਾਂ ਦੇਖ ਸਕਦੇ ਹੋ, ਇਹ ਗੁਨਾਹਗਾਰ ਹਾਂ ਜਾਂ ਤੁਸੀਂ ਰਿਪੋਰਟਾਂ ਦੇਖੋ, ਇਹ ਵੀ ਲਿਖਿਆ ਹੈ ਕਿ ਬੱਚਾ ਕਿੱਥੋਂ ਆਇਆ ਹੈ। ਮੇਰੇ ਕਿਤੇ ਵੀ ਨਜਾਇਜ਼ ਸੰਬੰਧ ਨਹੀਂ ਹਨ।
ਇਹੋ ਜਿਹੇ ਲੋਕ ਪੰਜਾਬ ਦੇ ਵਿੱਚ ਭੈੜੀਆਂ ਭੈੜੀਆਂ ਔਰਤਾਂ ਦੇ ਦੋਸ਼ ਲਗਾਉਂਦੇ ਹਨ। ਇਹ ਸੱਚਮੁੱਚ ਪੰਜਾਬ ਦੇ ਉੱਪਰ ਕਲੰਕ ਹਨ। ਇਹੋ ਜਿਹੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹਨ, ਨਾ ਕਿ ਮੈਂ, ਜਿਸ ਨੇ ਆਪਣੇ ਵੰਸ਼ ਨੂੰ ਅੱਗੇ ਵਧਾਇਆ ਹੈ। ਆਪਣੇ ਵੰਸ਼ ਨੂੰ ਅੱਗੇ ਚਲਾਉਣ ਦੇ ਲਈ ਮੈਂ ਆਪਣੇ ਪੁੱਤਰ ਦੀ ਇੱਛਾ ਪੂਰੀ ਕੀਤੀ ਹੈ, ਕਾਨੂੰਨੀ ਪ੍ਰਕਿਰਿਆ ਦਾ ਸਹਾਰਾ ਲਿੱਤਾ ਅਤੇ ਨਾ ਹੀ ਮੈਂ ਪਤਿਤ ਔਰਤ ਹਾਂ ਅਤੇ ਨਾ ਹੀ ਮੈਂ ਕਿਸੇ ਨਾਲ ਗੈਰ ਸੰਬੰਧ ਬਣਾਏ ਹਨ। ਜੇਕਰ ਉਹਨਾਂ ਦੇ ਵਿੱਚੋਂ ਕਿਸੇ ਵੀ ਵਿੱਚ ਦਮ ਹੈ ਤਾਂ ਮੇਰੇ ਖਿਲਾਫ ਇੱਕ ਵੀ ਸਬੂਤ ਪੇਸ਼ ਕਰਕੇ ਦਿਖਾਓ, ਇੱਕ ਵੀ ਸਬੂਤ। ਆਹ ਦੇਖੋ, ਤੁਹਾਡੇ ਖਿਲਾਫ ਤਾਂ ਮੈਂ ਸੌ ਸਬੂਤ ਪੇਸ਼ ਕਰ ਦਿੱਤੇ, ਹੁਣ ਤੁਹਾਡੀ ਵਾਰੀ ਹੈ। ਬਾਬਾ ਸਤਨਾਮ ਸਿੰਘ ਅਤੇ ਬਾਕੀ Nihang ਸਿੰਘ ਇਹ ਸਾਰੀ ਸੱਚਾਈ ਸੁਣ ਕੇ ਹੈਰਾਨ ਰਹਿ ਗਏ। ਉਹਨਾਂ ਦੇ ਗੁੱਸੇ ਦੀ ਥਾਂ ਅੱਖਾਂ ਦੇ ਵਿੱਚ ਨਮੇ ਆ ਗਏ। ਉਹਨਾਂ ਨੇ ਮਹਿਸੂਸ ਕੀਤਾ ਵੀ ਉਹਨਾਂ ਤੋਂ ਗਲਤੀ ਹੋ ਗਈ ਹੈ, ਇੱਕ ਪਾਕ ਪਵਿੱਤਰ ਔਰਤ ਤੇ ਉਹਨਾਂ ਨੇ ਸ਼ੱਕ ਕੀਤਾ ਹੈ ਅਤੇ ਉਹ ਸਾਰੇ ਸਬੂਤ ਉਹਨਾਂ ਦੇ ਸਾਹਮਣੇ, ਪਿੰਡ ਵਾਲਿਆਂ ਦੇ ਸਾਹਮਣੇ ਆਖੇ ਲੱਗ ਕੇ ਉਹਨਾਂ ਨੇ ਇੱਕ ਔਰਤ ਦੇ ਉਸਦੇ ਕਿਰਦਾਰ ਤੇ ਕਿੰਨੀਆਂ ਉਂਗਲਾਂ ਚੁੱਕੀਆਂ। ਉਹਨਾਂ ਨੂੰ ਆਪਣੇ ਆਪ ਤੇ ਘਿਰਣਾਉਣ ਲੱਗੇ ਵੀ ਕੀ ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਸਿਖਾਇਆ ਹੈ, ਜੋ ਰੋਜ਼ ਬਾਣੀ ਪੜ੍ਹਦੇ ਹਨ, ਨਿਤਨੇਮ ਕਰਦੇ ਹਨ, ਉਸ ਦੇ ਵਿੱਚ ਆ ਵੀ ਹੈ ਇੱਕ ਔਰਤ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾਵੇ ਕਿ ਪਹਿਲਾਂ ਵੀ ਆਪਣੇ ਘਰ ਵਾਲੇ ਜਵਾਨ ਪੁੱਤਰ ਨੂੰ ਗਵਾ ਚੁੱਕੀ ਹੈ। ਉਹਨਾਂ ਨੇ ਤੁਰੰਤ ਸ਼ਰਮਿੰਦਾ ਹੋ ਕੇ ਬੀਬੀ ਨੂੰ ਸਲਾਮ ਕੀਤਾ। ਉਹਨਾਂ ਨੇ ਬੀਬੀ ਬਲਵਿੰਦਰ ਕੌਰ ਦੀ ਹਿੰਮਤ ਅਤੇ ਮਾਂ ਦੇ ਪਿਆਰ ਨੂੰ ਸਲਾਮ ਕੀਤਾ। ਬਾਬਾ ਸਤਨਾਮ ਸਿੰਘ ਨੇ ਤੁਰੰਤ ਬੀਬੀ ਜੀ ਤੋਂ ਮਾਫੀ ਮੰਗੀ। ਉਹਨਾਂ ਨੇ ਕਿਹਾ, ਮਾਤਾ ਜੀ, ਸਾਨੂੰ ਮਾਫ ਕਰਨਾ, ਅਸੀਂ ਬਿਨਾਂ ਸੱਚ ਜਾਣੇ, ਬਿਨਾਂ ਪੂਰੀ ਗੱਲ ਜਾਣੇ ਤੁਹਾਡੇ ਤੇ ਗਲਤ ਦੋਸ਼ ਲਗਾਏ। ਤੁਸੀਂ ਇੱਕ ਮਹਾਨ ਮਾਂ ਹੋ ਜਿਸ ਨੇ ਆਪਣੇ ਪੁੱਤਰ ਦੇ ਵੰਸ਼ ਨੂੰ ਅੱਗੇ ਵਧਾਇਆ ਹੈ, ਕਿੰਨਾ ਵੱਡਾ ਕਾਰਜ ਕੀਤਾ ਹੈ। ਕਿੰਨੀ ਵੱਡੀ ਉਮਰ ਵਿੱਚ ਇਹੋ ਜਿਹਾ ਫੈਸਲਾ ਕੁਝ ਜਿਗਰੇ ਵਾਲੀ ਔਰਤ ਹੀ ਕਰ ਸਕਦੀ ਹੈ। ਧੰਨ ਹੋ ਤੁਸੀਂ, ਧੰਨ ਹੈ ਤੁਹਾਡਾ ਜੀਵਨ। ਸੱਚਮੁੱਚ ਅਸੀਂ ਤੁਹਾਡੇ ਅੱਗੇ ਕਿੰਨੇ ਛੋਟੇ ਹਾਂ। ਬਾਬਾ ਸਤਨਾਮ ਸਿੰਘ ਨੇ ਤੁਰੰਤ ਪਿੰਡ ਦੇ ਚੌਂਕ ਵਿੱਚ ਵਾਪਸ ਜਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਇਕੱਠੇ ਕੀਤਾ ਅਤੇ ਉਹਨਾਂ ਨੇ ਗਰਜਵੀਂ ਆਵਾਜ਼ ਦੇ ਵਿੱਚ ਬੀਬੀ ਬਲਵਿੰਦਰ ਕੌਰ ਦੀ ਸਾਰੀ ਕਹਾਣੀ ਸੁਣਾਈ, ਦੱਸਿਆ ਵੀ ਕਿਵੇਂ ਉਹਨਾਂ ਨੇ ਖੁਦ ਬੀਬੀ ਜੀ ਤੇ ਪਹਿਲਾਂ ਸ਼ੱਕ ਕੀਤਾ ਅਤੇ ਕਿਵੇਂ ਬੀਬੀ ਬਲਵਿੰਦਰ ਕੌਰ ਨੇ ਉਹਨਾਂ ਦੀ ਸੱਚਾਈ ਨੂੰ ਦੱਸਿਆ ਤੇ ਸੱਚਾਈ ਤੇ ਉਹ ਕਿਵੇਂ ਖਰੀ ਉਤਰੀ ਹੈ। ਉਹਨਾਂ ਨੇ ਡਾਕਟਰੀ ਅਤੇ ਕਾਨੂੰਨੀ ਪਹਿਲੂ ਵੀ ਸਮਝਾਏ। ਉਹਨਾਂ ਨੇ ਕਿਹਾ, ਅੱਜ ਤੋਂ ਬਾਅਦ ਕੋਈ ਵੀ ਬੀਬੀ ਬਲਵਿੰਦਰ ਕੌਰ ਨੂੰ ਇੱਕ ਵੀ ਗਲਤ ਸ਼ਬਦ ਨਹੀਂ ਬੋਲੇਗਾ। ਉਹਨਾਂ ਨੇ ਕੋਈ ਵੀ ਪਾਪ ਨਹੀਂ ਕੀਤਾ, ਇੱਕ ਮਾਂ ਦਾ ਫਰਜ਼ ਨਿਭਾਇਆ ਹੈ। ਬੀਬੀ ਬਲਵਿੰਦਰ ਕੌਰ ਸਾਡੀ ਮਾਂ ਹੈ। ਕਿਸੇ ਨੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ Nihang ਸਿੰਘ ਜਥੇ ਦਾ ਸਾਹਮਣਾ ਕਰਨਾ ਪਵੇਗਾ। ਅਸੀਂ ਉਹਨਾਂ ਦਾ ਸਾਹਮਣਾ ਆਪ ਕਰਾਂਗੇ, ਆਪ ਉਹਨਾਂ ਨੂੰ ਸਿੱਧੇ ਰਸਤੇ ਤੇ ਪਾਵਾਂਗੇ। ਬਾਬਾ ਸਤਨਾਮ ਸਿੰਘ ਨੇ ਬੀਬੀ ਬਲਵਿੰਦਰ ਕੌਰ ਅਤੇ ਉਸਦੇ ਬੱਚੇ ਦੀ ਸਮਾਜਿਕ ਜ਼ਿੰਮੇਵਾਰੀ ਖੁਦ ਚੁੱਕੀ, ਉਹਨਾਂ ਦੇ ਪਿੰਡ ਵਾਲਿਆਂ ਨੂੰ ਸੱਚਾਈ ਦੱਸੀ ਅਤੇ ਆਧੁਨਿਕ ਵਿਗਿਆਨ ਬਾਰੇ ਜਾਗਰੂਕ ਕੀਤਾ। ਹੌਲੀ-ਹੌਲੀ ਪਿੰਡ ਦੇ ਲੋਕਾਂ ਦੀ ਸੋਚ ਬਦਲੀ। ਉਹਨਾਂ ਨੇ ਆਪਣੀ ਸਾਰੀ ਗਲਤੀ ਮਹਿਸੂਸ ਕੀਤੀ ਅਤੇ ਬੀਬੀ ਬਲਵਿੰਦਰ ਕੌਰ ਨੂੰ ਸਵੀਕਾਰ ਕਰ ਲਿਆ। ਕਰਮ ਸਿੰਘ ਅਤੇ ਉਸਦੇ ਸਾਥੀ ਜੋ ਝੂਠੀਆਂ ਖਬਰਾਂ ਫੈਲਾ ਰਹੇ ਸਨ, ਸ਼ਰਮਿੰਦਾ ਹੋ ਕੇ ਪਿੰਡ ਦੇ ਵਿੱਚੋਂ ਜਿਵੇਂ ਗਾਇਬ ਹੀ ਹੋ ਗਏ, ਕਿਉਂਕਿ ਉਹਨਾਂ ਦੀ ਬੇਇੱਜ਼ਤੀ ਸ਼ਰੇਆਮ ਚੌਂਕ ਦੇ ਵਿੱਚ Nihang ਸਿੰਘਾਂ ਨੇ ਕੀਤੀ ਹੈ ਨਿਰਧਾਰਤ ਸਮੇਂ ਤੇ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਨਾ। ਤੁਸੀਂ ਇਸ ਨਬਜ਼ ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਕੀ ਕਹਿਣਾ ਚਾਹੋਗੇ ਇੱਕ ਮਾਂ ਬਾਰੇ? ਕੀ ਕਹਿਣਾ ਚਾਹੋਗੇ ਬੀਬੀ ਬਲਵਿੰਦਰ ਕੌਰ ਬਾਰੇ, ਜਿਸ ਨੇ ਇੰਨਾ ਵੱਡਾ ਕਦਮ ਚੁੱਕਿਆ, ਇੰਨੀ ਵੱਡੀ ਉਮਰ ਦੇ ਵਿੱਚ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕਰਕੇ ਆਪਣੇ ਪੁੱਤਰ ਦੇ ਵੰਸ਼ ਨੂੰ ਅੱਗੇ ਵਧਾਇਆ? ਜੇਕਰ ਚਾਹੁੰਦੇ ਹੋ ਚੁੱਪਚਾਪ ਆਪਣੀ ਬਚੀ ਜ਼ਿੰਦਗੀ ਇਸੇ ਤਰ੍ਹਾਂ ਕੱਟ ਸਕਦੇ ਸੀ, ਲੇਕਿਨ ਉਹਨਾਂ ਨੇ ਸੰਘਰਸ਼ ਦਾ ਰਸਤਾ ਚੁਣਿਆ। ਉਹਨਾਂ ਨੇ ਪਿੰਡ ਵਾਲਿਆਂ ਦੀ, ਸਮਾਜ ਦੀ ਪਰਵਾਹ ਨਹੀਂ ਕੀਤੀ ਅਤੇ ਡਟ ਕੇ ਆਪਣੇ ਫੈਸਲੇ ਤੇ ਅਡੋਲ ਖੜੇ ਆਪਣੇ ਬੱਚੇ ਨੂੰ ਪੈਦਾ ਕਰਨ ਦਾ ਇਹ ਜਿਗਰਾ ਦਿਖਾਇਆ, ਜੋ ਕਿ ਸ਼ਾਇਦ ਇੱਕ ਮਾਂ ਹੀ ਕਰ ਸਕਦੀ ਹੈ। ਕੀ ਕਹਿਣਾ ਚਾਹੋਗੇ ਉਸ Nihang ਸਿੰਘ ਜਥੇ ਦੇ ਮੁਖੀ ਬਾਬਾ ਸਤਨਾਮ ਸਿੰਘ ਬਾਰੇ, ਜਿਸ ਨੇ ਇੱਕ ਧਾਰਮਿਕ ਆਗੂ ਹੋਣ ਦੇ ਨਾਲ-ਨਾਲ ਵਿਗਿਆਨ ਨੂੰ ਸਮਝਿਆ, ਜਿਨ੍ਹਾਂ ਨੇ ਸੱਚਮੁੱਚ ਗੁਰੂ ਸਾਹਿਬ ਦੀ ਸੋਚ ਨੂੰ ਅਪਣਾਇਆ, ਜਿਨ੍ਹਾਂ ਨੇ ਸੱਚਮੁੱਚ ਤਰਕ ਬੁੱਧੀ ਦੇ ਨਾਲ ਬੀਬੀ ਦੀ ਵੀ ਗੱਲ ਨੂੰ ਸੁਣਿਆ? ਜੇਕਰ ਸ਼ਾਇਦ ਕੋਈ ਹੋਰ ਗਰਮ ਖੂਨ ਵਾਲਾ ਹੁੰਦਾ ਤਾਂ ਬੀਬੀ ਜੀ ਦੀ ਉਸਨੇ ਗੱਲ ਹੀ ਨਹੀਂ ਸੁਣਨੀ ਸੀ ਅਤੇ ਉੱਥੇ ਕੋਈ ਭਾਣਾ ਵਾਪਰ ਜਾਣਾ ਸੀ, ਲੇਕਿਨ ਨਹੀਂ, ਬਾਬਾ ਜੀ ਨੇ ਗੱਲ ਸੁਣੀ ਅਤੇ ਚੰਗਾ ਫੈਸਲਾ ਕੀਤਾ। ਹਾਂਜੀ ਸਾਧ ਸੰਗਤ ਜੀ, ਦਿਓ ਸਾਨੂੰ ਇਜਾਜ਼ਤ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਕਿ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਦੇ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਖੋ ਜੀ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।